ਰਹਿ ਪਾ ਦੋ ਚਾਰ ਦਿਨ, ਤੇ ਜੇ ਤੂੰ ਜਾਣਾ ਹੀ ਆ ਤੇ ਆਪੇ ਵੀਰ ਤੇਰੇ ਛੱਡ ਆਉਂਦੇ ਆ।
ਨਹੀਂ ਨਹੀਂ ਭਾਬੀ ਜੀ, ਵੀਰ ਨੂੰ ਖੇਚਲ ਕਾਹਲੀ ਦੇਣੀ ਆ, ਉਹ ਵਿਚਾਰੇ ਤੇ ਅੱਗੇ ਪੈਲੀਆਂ 'ਚ ਖਪਾਂਦੇ ਆ, ਮਨੇਰ ਦੇ ਤੇ ਅੱਗੇ ਗਏ ਆ। ਕੋਈ ਨਹੀਂ, ਮੈਂ ਬੱਸ ਤੇ ਚੱਲ ਜਾਣਾ ਵਾ। ਕੁਝ ਸਮਝ ਨਹੀਂ ਲੱਗਣ ਦੀ, ਪਤਾ ਨਹੀਂ ਹਾਲੇ ਉੱਥੇ ਜਾ ਕੇ ਵੀ ਕੀ ਬਣਨਾ ਮੇਰੇ ਨਾਲ।
ਰੁਪਿੰਦਰ, ਤੂੰ ਕਿੱਧਰ ਬੈਗ ਫੜਿਆ ਵਾ?
ਵੀਰ ਜੀ ਆ ਗਏ ਤੁਸੀਂ? ਮੈਂ ਵੀਰ ਜੀ ਚੱਲੀ ਸੀ ਪਿੰਡ ਹੁਣ।
ਪਿੰਡ ਚੱਲੀ ਆਂ?
ਕਿੰਨੇ ਦਿਨ ਤੇ ਹੋ ਗਏ ਆ ਆਈ ਨੂੰ, ਤੇ ਮੇਰਾ ਇਰਾਦਾ ਸੀ ਹੁਣ ਚੱਲ ਜਾਂਦੇ ਆ।
ਕੋਈ ਲੈਣ ਆਉਣ ਲੱਗਾ ਵਾ?
ਨਹੀਂ ਨਹੀਂ, ਬੱਸ ਤੇ ਹੀ ਜਾਣਾ ਆ।
ਤੇ ਤੂੰ ਮੈਨੂੰ ਦੱਸ ਦਿੰਦੀ ਸਗੋਂ ਮੈਂ ਛੱਡ ਆਉਂਦਾ ਜਾ ਕੇ।
ਉਹ ਮੈਂ ਕਿਹਾ ਤੁਸੀਂ ਪੈਲੀਆਂ 'ਚ ਲੱਗੇ ਆ ਤੇ ਚੱਲ ਕੀ ਐਵੇਂ ਖੇਚਲ ਕਰਨੀ ਆ।
ਉਹ ਤਾਂ ਪੈਲੀਆਂ 'ਚ ਕਿੰਨਾ ਕੁ ਕੰਮ ਆ ਕਿਤੇ ਦੱਸ, ਜੋ ਤੂੰ ਦੱਸਿਆ ਨੀ ਮੈਨੂੰ।
ਚੱਲ ਤੇ ਚੱਲੀ ਆ ਪਿੰਡ, ਪਤਾ ਨਹੀਂ ਹੁਣ ਅਗਲਿਆਂ ਨੇ ਕਿਹੜੇ ਮੂੰਹ ਕੂਣਾ ਵਾ, ਸਿੱਧੇ ਮੂੰਹ ਕੂੰਦੇ ਆ ਕਿ ਜਾਂ ਮੱਥੇ ਵੱਟ ਪਾਉਂਦੀਆਂ ਵਾ।
ਭਾਬੀ, ਤੂੰ ਕਿੱਧਰ?